ਫਿਰ 84 ਦਾ ਗੇੜ ਉਹ ਕੱਟਣਾ ਪੈਣਾ। ਤਾਂ ਕਰਕੇ ਆ ਜਿਹੜਾ ਜੀਵਨ ਮਿਲਿਆ ਹੈ, ਆ ਜਿਹੜੇ ਕੀਮਤੀ ਸਵਾਸ ਮਿਲੇ ਨੇ, ਜਿਹੜਾ ਸਮਾਂ ਹੈ, ਆਪਣਾ ਲੇਖੇ 'ਚ ਲਾ ਲਈਏ, ਇਸ ਸਮੇਂ ਨੂੰ ਲੇਖੇ ਲਾ ਲਈਏ, ਇਸ ਸਮੇਂ ਨੂੰ ਸਫਲਾ ਕਰ ਲਈਏ। ਗੁਰਬਾਣੀ ਦਾ ਵਿਦਵਾਨ ਦਾ ਬਚਨ ਹੈ, ਕਥਨ ਹੈ, ਵਿਦਵਾਨ ਲਿਖਦਾ ਹੈ ਸਮੇਂ ਬਾਬਤ, ਰਹੀ ਵਾਸਤੇ ਘੱਤ ਸਮੇਂ ਨੇ ਇੱਕ ਨਾ ਮੰਨੀ, ਮੈਂ ਫੜ ਫੜ ਰਹੀ ਧਰੀਕ ਸਮੇਂ ਖਿਸਕਾਈ ਕੰਨੀ, ਪਿੱਛੇ ਆਪਣੇ ਦੇਖ ਗਿਆ ਤਪ ਬੰਨੋ ਬੰਨੀ, ਅਜੇ ਸੰਭਾਲ ਇਸ ਸਮੇਂ ਨੂੰ ਕਰ ਸਫਲੋ ਡੰਦਾ ਜਾਵੰਦਾ, ਇਹ ਠਹਿਰਨ ਜਾਚ ਨਾ ਜਾਣਦਾ, ਲੰਘ ਗਿਆ ਨਾ ਮੁੜ ਕੇ ਆਉਂਦਾ। ਜਿਹੜਾ ਸਮਾਂ ਲੰਘ ਗਿਆ ਉਹ ਫਿਰ ਦੁਬਾਰਾ ਵਾਪਸ ਨਹੀਂ ਆਉਂਦਾ। ਇੱਕ ਵਾਰੀ ਲੰਘ ਗਿਆ ਸਮਾਂ, ਉਹ ਤਾਂ ਬਸ ਲੰਘ ਗਿਆ। ਤਾਂ ਕਰਕੇ ਸਾਡੇ ਕੋਲ ਹੁਣ ਸਮਾਂ ਹੈ, ਸਾਡੇ ਕੋਲ ਸਵਾਸ ਨੇ, ਇਹਨਾਂ ਨੂੰ ਲੇਖੇ ਚ ਲਾ ਲਈਏ, ਇਹਨਾਂ ਨੂੰ ਸਫਲਿਆਂ ਕਰ ਲਈਏ। ਮਾਨਸ ਜਨਮ ਦੁਰਲੰਭ ਹੈ, ਹੋਏ ਨਾ ਬਾਰੈ ਬਾਰ। ਆ ਮਨੁੱਖਾ ਜੀਵਨ ਹੈ ਜਿਹੜਾ, ਇਹ ਬੜਾ ਕੀਮਤੀ, ਬੇਸ਼ਕੀਮਤੀ, ਅਮੁੱਲਾ ਹੈ। ਕੀਮਤੀ ਨਾ ਕੱਲਾ ਕੀਮਤੀ ਨਹੀਂ ਕਹਿਣਾ ਇਸ ਜੀਵਨ ਨੂੰ, ਇਹ ਤਾਂ ਅਮੁੱਲਾ ਹੈ। ਕਿਉਂ ਕੀਮਤੀ ਕਿਉਂ ਨਹੀਂ ਕਹਿਣਾ? ਕਿਉਂ ਕੀਮਤੀ ਚੀਜ਼ ਜਿਹੜੀ ਕੋਈ ਹੁੰਦੀ ਹੈ ਉਹਨੂੰ ਕਿਸੇ ਕੀਮਤ ਤੇ ਖਰੀਦਿਆ ਜਾ ਸਕਦਾ ਹੈ। ਲੱਖ ਦੀ, 10 ਲੱਖ ਦੀ, 50 ਲੱਖ ਦੀ, ਕਰੋੜ ਦੀ, 2 ਕਰੋੜ ਦੀ, ਉਹਨੂੰ ਤਾਂ ਕਿਸੇ ਕੀਮਤ ਤੇ ਖਰੀਦਿਆ ਜਾ ਸਕਦਾ ਜੇ ਕੋਈ ਕੀਮਤੀ ਚੀਜ਼ ਹੋਵੇ। ਪਰ ਜਿਹੜਾ ਆ ਜੀਵਨ ਹੈ, ਜਿਹੜੇ ਸਵਾਸ ਸਾਨੂੰ ਮਿਲੇ ਹੈ, ਇਹ ਤਾਂ ਬੇਸ਼ਕੀਮਤੀ ਅਮੁੱਲਾ ਜੀਵਨ ਹੈ। ਇਹਨੂੰ ਕੀਮਤੀ ਇਹ ਕਿਸੇ ਕੀਮਤ ਤੇ ਮਿਲਣਾ ਨਹੀਂ ਹੈ। ਫਿਰ ਇਹਨੂੰ ਕੀਮਤੀ ਨਾ ਆਖੀਏ, ਇਹ ਤਾਂ ਅਮੁੱਲਾ ਹੈ। ਤਾਂ ਕਰਕੇ ਇਸ ਅਮੋਲਕ ਜੀਵਨ ਦੀ ਆਪਣੇ ਦੀ ਕਦਰ ਕਰੀਏ, ਕਦਰ ਕਰੀਏ, ਸੰਭਾਲ ਕਰ ਲਈਏ, ਇਸ ਜੀਵਨ ਨੂੰ ਸੰਭਾਲ ਲਈਏ। ਮਾਨਸ ਜਨਮ ਦੁਰਲੰਭ ਹੈ, ਇਹ ਤਾਂ ਬੜਾ ਅਮੁੱਲਾ ਮਿਲਿਆ ਹੈ, ਹੋਏ ਨਾ ਬਾਰੈ ਬਾਰ, ਬਾਰ ਬਾਰ ਨਹੀਂ ਮਿਲਣਾ। ਕਿਉਂ? ਗੁਰਬਾਣੀ ਦਾ ਬਚਨ ਮਹਾਂਪੁਰਸ਼ ਧਾਰਨਾ ਪੜ੍ਹਿਆ ਕਰਦੇ ਸੀ ਨਾ, ਵਾਰ ਵਾਰ ਨਹੀਂ ਮਿਲਣੀ ਮਾਨਸ ਦੇਹੀ, ਮਾਨਸ ਦੇਹੀ। ਬੰਦਿਆ, ਮਾਨਸ ਜਨਮ ਤਾਂ ਸਬੱਬਾ ਨਾਲ ਮਿਲਦਾ ਹੈ, ਐਵੇਂ ਨਾ ਗਵਾ ਲਈਂ ਬੰਦਿਆ। ਆ ਮਨੁੱਖਾ ਜੀਵਨ ਇਹ ਤਾਂ ਬੜੇ ਵੱਡੇ ਭਾਗਾਂ ਦੀ ਨਿਸ਼ਾਨੀ ਹੈ, ਭਾਗਾਂ ਦੇ ਨਾਲ ਮਿਲਦਾ ਹੈ, ਐਵੇਂ ਨਾ ਗਵਾ ਲਈਂ। ਵੇਖੀਂ ਕਿਤੇ ਆ ਦੁਨੀਆ ਦੀ ਮੋਹ ਮਾਇਆ ਦੇ ਵਿੱਚ ਪੈ ਕੇ, ਕਿਤੇ ਦੁਨੀਆ ਦੀ ਮੋਹ ਮਾਇਆ ਦੇ ਵਿੱਚ ਹੀ ਖੱਚ ਧੋ ਕੇ ਆਪਣਾ ਜੀਵਨ ਹੈ ਜਿਹੜਾ ਐਵੇਂ ਲੰਘਾ ਦੇਵੇਂ ਕਿਤੇ ਇਹ ਸਮਾਂ।
ਇਹਨੂੰ ਲੇਖੇ ਲਾ ਲੈ, ਨਾਮ ਜਪ ਕੇ ਇਸ ਸੰਸਾਰ ਰੂਪੀ ਭਵ ਸਾਗਰ ਤੋਂ ਪਾਰ ਹੋ ਜਾ। ਗੁਰਬਾਣੀ ਦੇ ਵਿੱਚ ਅਨੇਕਾਂ ਥਾਵਾਂ ਤੇ ਅਨੇਕਾਂ ਉਦਾਹਰਣਾਂ ਦੇ ਦੇ ਕੇ ਸਮਝਾਇਆ ਗਿਆ ਹੈ ਕਿੰਨੀ ਕੁ ਤੇਰੀ ਆਰਜਾ ਹੈ, ਤੈਨੂੰ ਪਤਾ ਹੈ ਕਿੰਨਾ ਕੁ ਸਮਾਂ ਤੈਨੂੰ ਮਿਲਿਆ ਹੈ। ਬੰਦਾ ਐਵੇਂ ਇੱਥੇ ਝੂਠੇ ਦਾਅਵੇ ਕਰੀ ਜਾਂਦਾ ਕਿ ਮੈਂ ਬਹੁਤ ਸਮਾਂ ਕਿਤੇ ਇਸ ਸੰਸਾਰ ਤੇ ਰਵਾਂਗਾ, ਕਿਤੇ ਅਮਰ ਹੀ ਹੋ ਗਿਆ ਮੈਂ, ਪਰ ਪਤਾ ਨਹੀਂ ਹੈ ਕਿ ਕਦੋਂ ਉਸ ਪ੍ਰਮਾਤਮਾ ਦਾ ਸੱਦਾ ਬੁਲਾਵਾ ਆ ਜਾਵੇ, ਕਦੋਂ ਜਾਣਾ ਪੈ ਜੇ। ਤਾਂ ਕਰਕੇ ਗੁਰਬਾਣੀ ਦਾ ਬਚਨ ਹੈ ਨਾ, ਜਿਨ ਕੀ ਚੀਰੀ ਦਰਗਹਿ ਪਾਟੀ ਤਿਨਾ ਮਰਨਾ ਭਾਈ। ਚੀਰੀ ਦਾ ਭਾਵ ਹੈ ਚਿੱਠੀ। ਜਿਨ੍ਹਾਂ ਦੀ ਚਿੱਠੀ ਉਹ ਧੁਰ ਦਰਗਾਹ ਦੇ ਵਿੱਚੋਂ ਪਾਟ ਕੇ ਆ ਜਾਵੇ ਨਾ, ਉਹਨਾਂ ਨੂੰ ਕੋਈ ਨਹੀਂ ਰੱਖ ਸਕਦਾ। ਕਿਉਂ? ਜਦੋਂ ਪੁਰਾਣੇ ਸਮਿਆਂ ਦੇ ਵਿੱਚ ਪਹਿਲਾਂ ਕੋਈ ਸ਼ੋਕ ਸੰਦੇਸ਼ ਭੇਜਿਆ ਜਾਂਦਾ ਸੀ ਕਿਸੇ ਨੂੰ, ਸਾਰੀ ਚਿੱਠੀ ਲਿਖ ਕੇ ਉਹਦੀ ਤਹਿ ਮਾਰ ਕੇ ਥੋੜੀ ਜਿਹੀ ਚਿੱਠੀ ਬਾਹਰੋਂ ਪਾਟ ਦਿੱਤੀ ਜਾਂਦੀ ਸੀ। ਉਹ ਪਾਟੀ ਤਾਂ ਜਾਂਦੀ ਸੀ ਕਿਉਂ? ਸਾਹਮਣੇ ਵਾਲਾ ਪਹਿਲਾਂ ਉਹਨੂੰ ਪਤਾ ਲੱਗ ਜਾਵੇ ਦੇਖ ਕੇ ਵੀ ਚਿੱਠੀ ਇਹ ਕੋਈ ਮਾੜਾ ਸੰਦੇਸ਼ ਹੈ ਕਿ ਮੈਂ ਉਹ ਕਿਹੋ ਜਿਹਾ ਸਮਾਂ ਹੋਵੇ, ਉਹ ਆਪਣਾ ਵੇਖ ਲਵੇ, ਸਮਾਂ ਵਿਚਾਰ ਲਵੇ, ਫੇਰ ਪੜ੍ਹੇ। ਕਿਉਂ? ਸਦਮਾ ਨਾ ਕੋਈ ਲੱਗੇ ਉਹਨੂੰ, ਤਾਂ ਕਰਕੇ। ਪਰ ਉਹ ਪ੍ਰਮਾਤਮਾ ਦੀ ਦਰਗਾਹ ਦੇ ਵਿੱਚੋਂ ਜਿਨ੍ਹਾਂ ਦੀ ਚਿੱਠੀ ਪਾੜ ਕੇ ਆ ਜਾਵੇ, ਉਹਨਾਂ ਨੂੰ ਫਿਰ ਕੋਈ ਨਹੀਂ ਰੱਖ ਸਕਦਾ। ਇਸ ਸੰਸਾਰ ਤੇ ਕੋਈ ਨਹੀਂ ਬਚਾ ਸਕਦਾ। ਆ ਵੇਖਿਆ ਨਾ, ਜਦੋਂ ਹਸਪੀਟਲਾਂ ਦੇ ਵਿੱਚ, ਹਸਪਤਾਲਾਂ ਦੇ ਵਿੱਚ ਮਰੀਜ਼ ਸਾਡੇ ਦਾਖਲ ਹੁੰਦੇ ਆ, ਤੇ ਜੇ ਕਿਤੇ ਡਾਕਟਰ ਕਹਿ ਦੇਵੇ ਕਿ ਹੁਣ ਇਹਨੂੰ ਭਾਈ ਘਰੇ ਲੈ ਜਾਓ, ਘਰੇ ਲਿਜਾ ਕੇ ਇਹਦੀ ਸੇਵਾ ਕਰ ਲਓ, ਸਾਂਭ ਸੰਭਾਲ ਕਰ ਲਓ, ਬਸ ਇਹ ਹੁਣ ਦਾ ਕੁਝ ਕੁ ਦਿਨਾਂ ਦਾ ਹੈ, ਤੇ ਉਹਨੂੰ ਭਾਵੇਂ ਕਹਿ ਦਿਓ ਕਿ ਆ ਕਿੰਨਾ ਹੀ ਮਾਇਆ ਲੈ ਲੈ, ਕਿੰਨਾ ਧਨ ਦੌਲਤ ਮਾਇਆ ਪਦਾਰਥ, ਕਿੰਨਾ ਕੁਝ ਮਰਜ਼ੀ ਲੈ ਲੈ, ਜ਼ਮੀਨ ਜਾਇਦਾਦ, ਸਾਡੇ ਮਰੀਜ਼ ਨੂੰ ਬਚਾ ਦੇ, ਸਾਡੇ ਬੰਦੇ ਨੂੰ ਬਚਾ ਦੇ, ਤਾਂ ਉਹਦਾ ਅੱਗੋਂ ਕੀ ਬਚਨ ਹੋਵੇਗਾ, ਕੀ ਉਹਨੇ ਕਹਿਣਾ ਹੈ? ਉਹ ਡਾਕਟਰ ਦਾ ਇੱਕੋ ਸੁਨੇਹਾ ਹੋਵੇਗਾ ਕਿ ਹੁਣ ਤਾਂ ਭਾਈ ਇਹਦੀ ਘਰੇ ਲਿਜਾ ਕੇ ਸੇਵਾ ਕਰ ਲੋ। ਕਿਉਂ? ਕਿਉਂਕਿ ਹੁਣ ਇਹਨੂੰ ਜਿੰਨੇ ਕੁ ਪ੍ਰਮਾਤਮਾ ਵੱਲੋਂ ਸਵਾਸ ਉਹ ਪ੍ਰਮਾਤਮਾ ਨੇ ਬਖਸ਼ੇ ਸੀ, ਉਹ ਪੂਰੇ ਹੋ ਗਏ। ਹੁਣ ਮੈਂ ਇਹਦੇ ਵਿੱਚ ਕੁਝ ਨਹੀਂ ਕਰ ਸਕਦਾ। ਇਹ ਪ੍ਰਮਾਤਮਾ ਚਾਹਵੇ ਤਾਂ ਇਹਨੂੰ ਬਚਾ ਸਕਦਾ ਹੈ, ਤੇ ਜੇ ਪ੍ਰਮਾਤਮਾ ਚਾਹਵੇ ਰੱਖ ਸਕਦਾ, ਜੇ ਨਾ ਚਾਹਵੇ, ਜੇ ਉਹਦਾ ਬੁਲਾਵਾ ਹੁਣ ਆਉਣਾ ਤੇ ਫਿਰ ਆਉਣਾ ਹੀ ਹੈ। ਤਾਂ ਕਰਕੇ ਉੱਥੇ ਤਾਂ ਵੱਡੇ ਵੱਡੇ ਡਾਕਟਰ ਵੀ ਜਿਹੜੇ ਕਿਤੇ ਹੱਥ ਖੜੇ ਕਰ ਜਾਂਦੇ ਐ, ਕਿਸੇ ਦਾ ਜ਼ੋਰ ਨਹੀਂ ਚੱਲਦਾ। ਜਿਸ ਅੱਗੇ ਜ਼ੋਰ ਨਾ ਚੱਲੇ ਖਲੇ ਕੀਚੈ ਅਰਦਾਸ। ਪਰ ਜਿਹਦੇ ਅੱਗੇ ਕਹਿੰਦੇ ਕੋਈ ਜ਼ੋਰ ਨਹੀਂ ਨਾ ਚੱਲਦਾ, ਉਹਦੇ ਅੱਗੇ ਤਾਂ ਬਸ ਇੱਕੋ ਅਰਦਾਸ ਚੱਲਦੀ ਹੈ, ਬੇਨਤੀ ਚੱਲਦੀ ਹੈ, ਮਿੰਨਤ ਤਰਲਾ ਚੱਲਦਾ ਹੈ, ਤੇ ਅਸੀਂ ਮਿੰਨਤ ਤਰਲਾ ਕਰ ਲਈਏ। ਇਹ ਪ੍ਰਮਾਤਮਾ ਅਕਾਲ ਪੁਰਖ ਵਾਹਿਗੁਰੂ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀਆਂ ਦੇ ਚਰਨਾਂ 'ਚ ਬਸ ਮਿੰਨਤ ਤਰਲਾ ਅਰਦਾਸ ਬੇਨਤੀ ਜੋਦੜੀ ਕਰ ਲਈਏ। ਸੱਚੇ ਪਾਤਸ਼ਾਹ, ਤਾਣ ਦੀਬਾਣ ਤੂੰ ਹੈ ਮੇਰੇ ਸੁਆਮੀ, ਮੈਂ ਤੁਧ ਆਗੈ ਅਰਦਾਸ, ਮੈਂ ਹੋਰ ਥਾਉ ਨਾਹੀ, ਜਿਸ ਪਹਿ ਕਰੋ ਬੇਨੰਤੀ, ਮੇਰਾ ਦੁੱਖ ਸੁੱਖ ਤੁਝ ਹੀ ਪਾਸ। ਸੱਚੇ ਪਾਤਸ਼ਾਹ, ਮੇਰਾ ਕੋਈ ਥਾਂ ਨਹੀਂ ਹੋਰ ਜਿੱਥੇ ਮੈਂ ਬੇਨਤੀ ਕਰਾਂ ਤੇ ਮੇਰੀ ਬੇਨਤੀ ਪੂਰੀ ਹੋ ਜਾਵੇ, ਮੇਰੀ ਅਰਦਾਸ ਕਬੂਲ ਹੋ ਜਾਵੇ। ਹੋਰ ਕੋਈ ਥਾਂ ਨਹੀਂ ਹੈ ਇਹੋ ਜਿਹੀ। ਮੈਂ ਤਾਂ ਕੇਵਲ ਤੇਰੇ ਹੀ ਆਸਰਾ ਚੱਕਿਆ। ਮੈਂ ਕੇਵਲ ਤੇ ਕੇਵਲ ਹੇ ਅਕਾਲ ਪੁਰਖ ਵਾਹਿਗੁਰੂ ਸੱਚਿਆ ਪਾਤਸ਼ਾਹ, ਕੇਵਲ ਤੇਰੇ ਚਰਨਾਂ ਦਾ ਆਸਰਾ ਤੱਕਿਆ ਹੈ। ਸੱਚੇ ਪਾਤਸ਼ਾਹ, ਮੈਂ ਹੋਰ ਥਾਵਾਂ ਤੇ ਨਹੀਂ ਜਾਣਾ, ਕਿਰਪਾ ਕਰੋ ਤੁਸੀਂ ਮੇਰੀ ਅਰਦਾਸ ਬੇਨਤੀ ਹੈ ਜਿਹੜੀ ਕਬੂਲ ਕਰੋ, ਪ੍ਰਵਾਨ ਕਰੋ। ਵਿਸਰ ਨਾਹੀ ਦਾਤਾਰ, ਆਪਣਾ ਨਾਮ ਦੇਹੋ ਗੁਣ ਗਾਵਾਂ ਦਿਨ ਰਾਤ, ਨਾਨਕ ਚਾਉ ਇਹੋ। ਬੇਨਤੀ ਕਰਿਆ ਕਰੀਏ, ਸੱਚੇ ਪਾਤਸ਼ਾਹ ਨਾ ਵਿਸਰੀ, ਨਾ ਵਿਸਾਰੀ, ਨਾ ਭੁੱਲੀ, ਨਾ ਭੁਲਾਵੀਂ, ਤੇਰੇ ਬੱਚੇ ਹਾਂ, ਤੇਰਿਆਂ ਦੀ ਤੈਨੂੰ ਲਾਜ ਹੈ, ਆਪਣੇ ਜਾਣ ਕੇ ਆਪਣੇ ਚਰਨਾਂ ਦੇ ਨਾਲ ਜੋੜ ਲੈ। ਸੱਚੇ ਪਾਤਸ਼ਾਹ ਕਿਰਪਾ ਕਰ। ਜੇਤਾ ਸਮੁੰਦ ਸਾਗਰ ਨੀਰ ਭਰਿਆ, ਤੇਤੇ ਔਗਣ ਹਮਾਰੇ, ਦਇਆ ਕਰੋ ਕਿਛ ਮਿਹਰੋ ਪਾਵੋ, ਡੁੱਬਦੇ ਪੱਥਰ ਤਾਰੇ। ਕਿਰਪਾ ਕਰ, ਦਇਆ ਕਰ, ਹੇ ਦਇਆ ਦੇ ਸਮੁੰਦਰ ਸਾਗਰ, ਸਾਡੇ ਗਰੀਬਾਂ ਤੇ ਦਇਆ ਕਰ। ਦੀਨਾ ਨਾਥ, ਦੀਨਾ ਤੇ ਕਿਰਪਾ ਕਰਨ ਵਾਲੇ, ਅਨਾਥਾਂ ਤੇ ਕਿਰਪਾ ਕਰਨ ਵਾਲੇ ਸੱਚਿਆ ਪਾਤਸ਼ਾਹ, ਸਾਡੇ ਤੇ ਵੀ ਦਇਆ ਕਰ, ਮਿਹਰ ਕਰ। ਡੁੱਬਦੇ ਪੱਥਰਾਂ ਨੂੰ ਤਾਰਨ ਵਾਲਿਆ, ਸਾਡੇ ਤੇ ਵੀ ਮਿਹਰ ਕਰ, ਸਾਨੂੰ ਵੀ ਇਸ ਸੰਸਾਰ ਰੂਪੀ ਭਵ ਸਾਗਰ ਚੋਂ ਬਚਾ ਲੈ। ਇਸ ਸੰਸਾਰ ਦੀ ਜਿਹੜੀ ਮਾਇਆ ਹੈ ਇਹ ਤੋਂ ਬਚਾ ਲੈ। ਕਿਉਂ ਮਹਾਂਪੁਰਸ਼ ਪੜ੍ਹਿਆ ਕਰਦੇ ਸੀ ਨਾ, ਪੰਚ ਵਿਖਾਦੀ ਏਕ ਗਰੀਬਾ ਰਾਖੋ ਰਾਖਣ ਹਾਰੇ, ਖੇਦ ਕਰਹੀ ਔਰ ਬਹੁਤ ਸੰਤਾਵਹਿ ਆਇਓ ਸ਼ਰਨ ਤੁਹਾਰੀ। ਆ ਜਿਹੜਾ ਆਤਮਾ ਰੂਪੀ ਇਹ ਜੀਵ ਹੈ ਜਿਹੜਾ, ਇਹ ਤਾਂ ਇਕੱਲਾ ਹੈ, ਇਹ ਪੰਛੀ ਹੈ ਜਿਹੜਾ, ਇਹ ਇਕੱਲਾ ਹੈ, ਪਰ ਜਿਹੜੇ ਪੰਜ ਵਿਕਾਰ ਇਹਨੂੰ ਚਿੰਬੜੇ ਹੋਏ ਹੈ, ਪੰਜ ਵਿਖਾਦੀ ਏਕ ਗਰੀਬਾ ਰਾਖੋ ਰਾਖਣ ਹਾਰੀ, ਕਾਮ ਕ੍ਰੋਧ ਲੋਭ ਮੋਹ ਹੰਕਾਰ, ਇਹ ਪੰਜ ਚੋਰ ਹੈ ਨਾ ਜਿਹੜੇ, ਇਹ ਇਹਨੂੰ ਚਿੰਬੜੇ ਹੋਏ ਹੈ।
ਇਹ ਇਹਨੂੰ ਦਿਨ ਤੇ ਰਾਤ ਕਰਕੇ ਲੁੱਟ ਰਹੇ ਹੈ। ਕਦੇ ਕਾਮ ਹਾਵੀ ਹੋ ਜਾਂਦਾ, ਕਦੇ ਕ੍ਰੋਧ ਹਾਵੀ ਹੋ ਜਾਂਦਾ, ਕਦੇ ਲੋਭ ਮੋਹ ਹੰਕਾਰ ਦੇ ਵਿੱਚ ਪਿਆ, ਇਹਨਾਂ ਦੇ ਵੱਸ ਪਿਆ ਹੋਇਆ ਬੰਦਾ ਕਿੱਡੇ ਕਿੱਡੇ ਪਾਪ ਕਰ ਲੈਂਦਾ, ਕਿੱਡੇ ਕਿੱਡੇ ਕੁਕਰਮ ਕਰ ਲੈਂਦਾ ਹੈ, ਕਿੱਡੀਆਂ ਪਿੱਡੀਆਂ ਬੱਜਰ ਕੁਰਹਿਤਾਂ ਕਰ ਲੈਂਦਾ ਹੈ, ਕਿੱਡੇ ਕਿੱਡੇ ਜੀਵ ਤੋਂ ਪਾਪ ਹੋ ਜਾਂਦੇ ਆ, ਫਿਰ ਕਿਤੇ ਬਖਸ਼ਿਆ ਨਹੀਂ ਜਾਂਦਾ। ਕਿਰਪਾ ਕਰ ਸੱਚਿਆ ਪਾਤਸ਼ਾਹ, ਤੂੰ ਹੀ ਇਹਨਾਂ ਤੋਂ ਬਚਾਉਣ ਵਾਲਾ ਸਾਨੂੰ, ਤੂੰ ਹੀ ਸਾਡੀ ਪਾਰ ਨਹੀਂ ਪੈਂਦੀ, ਤੂੰ ਹੀ ਬਚਾ ਸਕਦਾ, ਕਿਰਪਾ ਕਰ। ਸਾਡੀ ਤਾਂ ਤੇਰੇ ਚਰਨਾਂ ਦੇ ਵਿੱਚ ਅਰਦਾਸ ਬੇਨਤੀ ਹੈ। ਪਾਏ ਗਏ ਜਬ ਤੇ ਤੁਮਰੇ ਤਬ ਤੇ ਕੋਊ ਆਂਖ ਤਰੇ ਨਹੀਂ ਆਨਿਓ। ਸੱਚੇ ਪਾਤਸ਼ਾਹ, ਜਦੋਂ ਦਾ ਮੈਂ ਤੇਰੇ ਚਰਨਾਂ ਦੇ ਵਿੱਚ ਆਇਆ ਹਾਂ ਨਾ, ਉਦੋਂ ਦਾ ਮੇਰੀ ਅੱਖ ਨੂੰ ਹੋਰ ਕੋਈ ਭਾਇਆ ਨਹੀਂ। ਬਸ ਮੈਂ ਤਾਂ ਤੇਰੇ ਚਰਨਾਂ ਦੇ ਵਿੱਚ ਅਰਦਾਸ ਬੇਨਤੀ ਕਰਦਾ ਹਾਂ। ਸਗਲ ਦੁਆਰ ਕਉ ਛਾੜ ਕੈ ਗਇਓ ਤੁਹਾਰੋ ਦਵਾਰ। ਸਾਰਿਆਂ ਦੁਆਰਾਂ ਨੂੰ ਛੱਡ ਕੇ, ਸਾਰੇ ਦਰਾਂ ਨੂੰ ਛੱਡ ਕੇ, ਹੇ ਅਕਾਲ ਪੁਰਖ ਵਾਹਿਗੁਰੂ, ਮੈਂ ਤੇਰੇ ਚਰਨਾਂ ਦੇ ਵਿੱਚ ਆਇਆ ਹਾਂ। ਬਾਹੇ ਗਹੇ ਕੀ ਲਾਜ ਅਸ ਗੋਬਿੰਦ ਦਾਸ ਤੁਹਾਰ। ਸੱਚੇ ਪਾਤਸ਼ਾਹ, ਮੈਂ ਹੋਰ ਸਾਰੀਆਂ ਆਸਾਂ ਛੱਡ ਕੇ ਕੇਵਲ ਤੇਰੇ ਚਰਨਾਂ ਦੇ ਵਿੱਚ ਆਇਆ ਹਾਂ, ਤੇਰੇ ਹੀ ਆਸਰਾ ਹੁਣ ਮੈਨੂੰ। ਆਸਰਾ ਜੀ ਮੈਨੂੰ ਤੇਰੇ ਚਰਨਾਂ ਦਾ, ਮੈਨੂੰ ਤਾਂ ਹੁਣ ਤੇਰੇ ਹੀ ਆਸਰਾ, ਬਚਾ ਲੈ ਇਸ ਸੰਸਾਰ ਰੂਪੀ ਭਵ ਸਾਗਰ ਤੋਂ ਡੁੱਬਣ ਤੋਂ ਬਚਾ ਲੈ। ਸਤਿਗੁਰਾਂ ਦੀ ਗੁਰਬਾਣੀ ਸਾਨੂੰ ਸਮਝਾਉਣਾ ਕਰਦੀ ਹੈ ਕਿ ਇਹ ਬੰਦਿਆ, ਤੈਨੂੰ ਕਿੱਡੀ ਕੁ ਵੱਡੀ ਆਰਜ਼ਾ ਮਿਲੀ ਹੈ। ਕਿਤੇ ਸਤਿਗੁਰੂ ਜੀ ਸਮਝਾਉਂਦੇ ਐ ਗੁਰਬਾਣੀ ਦੇ ਵਿੱਚ, ਇਸ ਜੀਵ ਦਾ 100 ਸਾਲ ਦਾ ਪੈਮਾਨਾ ਉਮਰ ਦਾ ਲਾਇਆ ਹੈ। ਅੱਜ ਤਾਂ ਅਸੀਂ ਉਹ ਵੀ ਬਹੁਤ ਘਟਾ ਲਈ। ਕਿਉਂ? ਇੱਕ ਤਾਂ ਖੁਰਾਕ ਪਾਣੀ ਐਸਾ ਹੋ ਗਿਆ ਸਾਡਾ, ਅਸੀਂ ਰੇਹਾਂ ਸਪਰੇਹਾਂ ਤੇ ਆਪਣਾ ਜਿਹੜਾ ਹੈ ਇਹ ਖੇਤੀਬਾੜੀ ਜਿਹੜੀ ਧਰਤੀ ਵੀ ਜ਼ਹਿਰੀਲੀ ਕਰਤੀ ਅਸੀਂ ਰੇਹਾਂ ਸਪਰੇਹਾਂ ਪਾ ਕੇ। ਇਹ ਖਾਣਾ ਪੀਣਾ ਜਿਹੜਾ ਐਡਾ ਕਰ ਲਿਆ ਅਸੀਂ ਔਖਾ, ਤੇ ਤਾਂ ਉਹ ਵੀ ਘਟ ਗਈ ਸਾਡੀ ਆਰਜਾ, ਰੋਗ ਅਸੀਂ ਆਪ ਸਹੇੜ ਲਏ। ਤੇ ਗੁਰਬਾਣੀ ਦਾ ਬਚਨ ਹੈ ਕਿ 100 ਸਾਲ ਦਾ ਪੈਮਾਨਾ ਲਾਇਆ ਹੈ, ਪੁੱਛ ਵੀ ਲਈਏ। 10 ਬਾਲ ਤਨ 20 ਸਰਵਣ ਤੀਸਾਂ ਕਾ ਸੁੰਦਰ ਕਹਾਵੈ। ਕਹਿੰਦੇ ਜਦੋਂ ਬੰਦਾ 10 ਸਾਲਾਂ ਦਾ ਹੁੰਦਾ ਨਾ, ਉਦੋਂ ਕੋਈ ਨਾਮ ਜਪਣ ਦੀ ਸੋਝੀ ਨਹੀਂ ਹੁੰਦੀ, ਉਦੋਂ ਕੋਈ ਨਹੀਂ ਪਤਾ ਹੁੰਦਾ, ਬਚਪਨਾ ਹੁੰਦਾ ਹੈਗਾ, ਬਚਪਨ ਦੇ ਵਿੱਚ ਤਾਂ ਬਸ ਖੇਡਣ ਕੁੱਦਣ ਦਾ ਹੀ ਪਤਾ ਹੁੰਦਾ। 10 ਬਾਲ ਤਨ 20 ਸਰਵਣ ਤੀਸਾਂ ਕਾ ਸੁੰਦਰ ਕਹਾਵੈ। ਜਦੋਂ ਤੀਹਾਂ ਦਾ ਹੋ ਜਾਂਦਾ ਹੈ, ਉਦੋਂ ਭਰ ਜਵਾਨੀ ਦੇ ਵਿੱਚ ਆ ਜਾਂਦਾ ਹੈ, ਆਪਣੇ ਆਪ ਤੇ ਬੜਾ ਮਾਣ ਕਰਦਾ ਹੈ, ਬੜਾ ਸੋਹਣਾ ਹੋ ਜਾਂਦਾ ਹੈ।
ਬੜਾ ਸੁਨੱਖਾ ਹੋ ਜਾਂਦਾ, ਆਪਣੇ ਡੌਲਿਆਂ ਤੇ ਆਪਣੀਆਂ ਲੱਤਾਂ ਤੇ ਮਾਣ ਹੁੰਦਾ ਹੈ ਕਿ ਮੇਰੇ ਵਰਗਾ ਹੁਣ ਕੌਣ ਹੈ। ਤੀਸਾਂ ਕਾ ਸੁੰਦਰ ਕਹਾਵੈ ਚਾਲੀਸੀ ਪੁਰ, ਤੇ 40 ਦਾ ਹੋ ਜਾਂਦਾ ਜਦੋਂ ਗੁਰਬਾਣੀ ਦਾ ਵਾਚਨ ਹੈ, ਕਹਿੰਦੇ ਬੰਦਾ ਪੂਰਾ ਹੋ ਜਾਂਦਾ ਹੈ, ਹਾਰਮੋਨ ਫਿਰ ਕਹਿੰਦੇ ਵਧਣੋਂ ਘਟਣੋਂ ਹਟ ਜਾਂਦੇ, ਪੂਰਾ ਹੋ ਜਾਂਦਾ, ਫੇਰ ਨਹੀਂ ਬੰਦਾ ਵਧਦਾ, ਫਿਰ ਤੇ ਘਟਣਾ ਹੀ ਸ਼ੁਰੂ ਹੁੰਦਾ। ਚਾਲੀਸੀ ਪੁਰ ਹੋਏ 85 ਪੱਗ ਖਿਸੈ, ਜਦੋਂ 50 ਦਾ ਹੋ ਜਾਂਦਾ ਤੇ ਬੁਢੇਪੇ ਵੱਲ ਨੂੰ ਪੈਰ ਖਿਸਕਣਾ ਸ਼ੁਰੂ ਹੋ ਜਾਂਦਾ। 60 ਕੇ ਬੁਢੇਪਾ ਆਵੈ, 60 ਦਾ ਹੋ ਜਾਂਦਾ, ਫਿਰ ਬੁਢੇਪਾ ਆਣ ਘੇਰਦਾ। ਜਰ ਆਈ ਜੋਬਨ ਹਾਰਿਆ, ਜਦੋਂ ਫਿਰ ਬੁਢੇਪਾ ਰੂਪੀ ਜਰ ਇਹ ਸਰੀਰ ਨੂੰ ਲੱਗਣੀ ਸ਼ੁਰੂ ਹੋ ਜਾਂਦੀ ਹੈ, ਜੋਬਨ ਚਲਿਆ ਜਾਂਦਾ ਹੈ, ਫਿਰ ਬੰਦੇ ਨੂੰ ਪਤਾ ਲੱਗਦਾ ਹੈ, ਫਿਰ ਅਗਲਾ ਘਰ ਹੀ ਨਜ਼ਰ ਆਉਂਦਾ। ਕਿਉਂ? ਇਸ ਸਰੀਰ ਦੀਆਂ ਤਿੰਨ ਅਵਸਥਾਵਾਂ ਨੇ, ਬਾਲ ਜਵਾਨੀ ਅਰ ਬਿਰਧ ਫੁਨ ਤੀਨ ਅਵਸਥਾ ਜਾਨ। ਤਿੰਨ ਹੀ ਅਵਸਥਾਵਾਂ ਇਸ ਸਰੀਰ ਦੀਆਂ, ਇੱਕ ਤਾਂ ਬਾਲਪਣ ਬਚਪਨਾ, ਇੱਕ ਜਵਾਨੀ ਤੇ ਫਿਰ ਬੁਢੇਪਾ, ਫਿਰ ਚੌਥੀ ਸਟੇਜ ਸਾਰਿਆਂ ਨੂੰ ਪਤਾ ਹੈ ਮੌਤ, ਫਿਰ ਚੌਥੀ ਤਾਂ ਮੌਤ ਸਾਰਿਆਂ ਨੂੰ ਪਤਾ ਹੀ ਹੈ। ਜਦੋਂ ਬੰਦਾ ਬਚਪਨ 'ਚ ਹੈ, ਬੱਚਾ ਬਚਪਨ ਦੇ ਵਿੱਚ ਹੈ, ਤੇ ਬੱਚੇ ਨੂੰ ਐ ਹੁੰਦਾ ਮੈਨੂੰ ਜਵਾਨੀ ਆਵੇਗੀ, ਤੇ ਜਦੋਂ ਜਵਾਨ ਹੋ ਜਾਂਦਾ ਹੈ ਤੇ ਜਵਾਨ ਨੂੰ ਇਹ ਹੈ ਮੈਨੂੰ ਬੁਢੇਪਾ ਆਵੇਗਾ। ਤੇ ਜਿਹੜੇ ਬਜ਼ੁਰਗ ਹੈ ਜਿਨ੍ਹਾਂ ਤੇ ਬੁਢੇਪਾ ਆਇਆ ਹੋਇਆ ਹੈ, ਬੁਢੇਪੇ ਦੇ ਵਿੱਚ ਤਾਂ ਪਤਾ ਹੀ ਹੈ ਕਿ ਹੁਣ ਤਾਂ ਮੌਤ ਹੀ ਆਉਣੀ ਹੈ, ਤੇ ਫਿਰ ਵੀ ਕਿਉਂ ਨਹੀਂ ਨਾਮ ਜਪਦੇ, ਫਿਰ ਵੀ ਕਿਉਂ ਨਹੀਂ ਸੇਵਾ ਸਿਮਰਨ ਕਰਦੇ, ਫਿਰ ਕਿਉਂ ਨਹੀਂ ਭਲੇ ਪਰਉਪਕਾਰ ਦੇ ਕੰਮ ਕਰਦੇ? ਕਿਉਂ ਫਿਰ ਵੀ ਬੜੀਆਂ ਵੱਡੀਆਂ ਆਸਾਂ ਬੰਦੇ ਨੇ ਲਾਈਆਂ ਹੋਈਆਂ ਇਸ ਸੰਸਾਰ ਦੇ ਵਿੱਚ। ਚੁਗਲੀ ਨਿੰਦਿਆ ਈਰਖਾ ਦਵੈਸ਼ ਸਾੜਾ ਜਿਹੜਾ ਸਾਰੀ ਉਮਰ ਮਨ ਦੇ ਵਿੱਚ ਭਰਿਆ ਹੋਇਆ ਹੈ, ਇਹੀ ਲੈ ਕੇ ਇਸ ਸੰਸਾਰ ਤੋਂ ਚਲਿਆ ਜਾਂਦਾ ਹੈ। ਫਿਰ ਕਹਿੰਦੇ ਬੰਦਾ ਪਛਤਾਉਂਦਾ ਹੈ। ਗੁਰਬਾਣੀ ਦਾ ਬਚਨ ਹੈ, ਨੈਨੋ ਨੀਰ ਬਹਿ। ਕਹਿੰਦੇ ਬੰਦੇ ਨੂੰ ਸਾਰੀ ਉਮਰ ਸਮਝਾਉਂਦੇ ਰਹਿੰਦੇ ਕਿ ਨਾਮ ਜਪ ਲੈ, ਕਹਿੰਦਾ ਨਹੀਂ, ਵੱਡਾ ਹੋ ਕੇ ਜਦੋਂ ਹੁਣ ਹਜੇ ਤਾਂ ਜਵਾਨੀ ਹੈ, ਹਜੇ ਖਾਣ ਪੀਣ ਦੀ ਉਮਰ ਹੈ ਕਿ ਨਾਮ ਤਾਂ ਜਪ ਲਵਾਂਗੇ, ਸਾਰੀ ਉਮਰ ਪਈ ਹੈ। ਪਰ ਕਹਿੰਦੇ ਜਦੋਂ ਬੰਦਾ ਬਜ਼ੁਰਗ ਹੋ ਜਾਂਦਾ ਉਦੋਂ ਤਾਂ ਇਹੋ ਜਿਹੀ ਅਵਸਥਾ ਹੋ ਜਾਂਦੀ ਹੈ, ਨੈਨੋ ਨੀਰ ਬਹਿ, ਅੱਖਾਂ ਦੇ ਵਿੱਚੋਂ ਆਪ ਮੁਹਾਰੇ ਪਾਣੀ ਹੈ ਜਿਹੜਾ ਵਹਿਣ ਲੱਗ ਪੈਂਦਾ ਹੈ, ਜਲ ਜਿਹੜਾ ਆਪ ਮੁਹਾਰੇ ਤੁਰ ਪੈਂਦਾ ਹੈ। ਨੈਨੋ ਨੀਰ ਬਹਿ ਤਨ ਖੀਨਾ, ਤਨ ਹੈ ਜਿਹੜਾ, ਜੇ ਹੁਣ ਬਜ਼ੁਰਗਾਂ ਦਾ ਤੁਸੀਂ ਮਾਸ ਵੇਖਿਓ ਕਦੇ ਫੜ ਕੇ, ਉਹ ਹੱਡੀਆਂ ਦੇ ਨਾਲੋਂ ਜੋਧਾ ਹੋਇਆ ਹੁੰਦਾ ਹੈ। ਕਿਉਂ? ਹੱਡੀਆਂ ਦੇ ਨਾਲੋਂ ਕਹਿੰਦੇ ਮਾਸ ਆਪਣੀ ਪਕੜ ਛੱਡ ਦਿੰਦਾ ਹੈ, ਉਹ ਢਿੱਲਾ ਪੈ ਜਾਂਦਾ ਹੈ ਮਾਸ। ਜਿਹੜੀ ਇਹ ਚਮੜੀ ਕਰੜੀ ਕਰੜੀ ਸਡੌਲ ਸਰੀਰ, ਇਹ ਫਿਰ ਕਹਿੰਦੇ ਬੁਢੇਪਾ ਰੂਪੀ ਜਰ ਜਦੋਂ ਲੱਗਣੀ ਸ਼ੁਰੂ ਹੋ ਜਾਂਦੀ ਹੈ, ਉਦੋਂ ਸਰੀਰ ਕਮਜ਼ੋਰ ਹੁੰਦਾ ਹੈ। ਕਹਿੰਦੇ ਨੈਨੋ ਨੀਰ ਬਹਿ ਤਨ ਖੀਨਾ, ਭਏ ਕੇਸ ਦੁੱਧ ਬਾਨੀ, ਕੇਸ ਦੁੱਧ ਵਰਗੇ ਚਿੱਟੇ ਹੋ ਜਾਂਦੇ। ਰੂਹ ਦਾ ਸ਼ਬਦ ਕੰਠ ਨਹੀਂ ਉਚਰੈ, ਫਿਰ ਗਲੇ ਦੇ ਵਿੱਚ ਬਲਗਮ ਬਣਨ ਲੱਗ ਪੈਂਦੀ ਹੈ। ਰੂਹ ਦਾ ਸ਼ਬਦ ਕੰਠ ਨਹੀਂ ਉਚਰੈ, ਅਬ ਕਿਆ ਕਰਹਿ ਪਰਾਨੀ। ਫੇਰ ਦੱਸ ਕੀ ਕਰੇਗਾ? ਹੁਣ ਤਾਂ ਤੂੰ ਕਹਿੰਦਾ ਹੈ ਮੈਂ ਬੁਢੇਪੇ 'ਚ ਨਾਮ ਜਪ ਲਵਾਂਗਾ, ਸਾਰੀ ਉਮਰ ਪਈ ਨਾਮ ਜਪਣ ਦੀ, ਪਰ ਕਹਿੰਦੇ ਉਦੋਂ ਫਿਰ ਤੇਰੇ ਤੋਂ ਨਾਮ ਜਪਿਆ ਨਹੀਂ ਜਾਣਾ। ਤੂੰ ਚੌਂਕੜਾ ਤਾਂ ਮਾਰਨਾ ਚਾਹੇਗਾ, ਤੇਰੇ ਤੋਂ ਚੌਂਕੜਾ ਵੱਜਣਾ ਨਹੀਂ, ਤੇਰੀਆਂ ਲੱਤਾਂ ਤੈਨੂੰ ਜਵਾਬ ਦੇ ਜਾਣਗੀਆਂ। ਨਾਮ ਰੱਬ ਦਾ ਨਾਮ ਲੈਣਾ ਚਾਹਵੇਂਗਾ, ਰੱਬ ਦਾ ਨਾਮ ਤਾਂ ਲਵੇਂਗਾ, ਮੁਖੋਂ ਬੋਲੇਗਾ ਤਾਂ ਸਹੀ, ਪਰ ਨਿਕਲ ਕੁਝ ਹੋਰ ਜਾਇਆ ਕਰੂ। ਆਪ ਮੁਹਾਰੀ ਗੁਰੂ ਦੇ ਦਰਸ਼ਨ ਕਰਨਾ ਤਾਂ ਚਾਹਵੇਂਗਾ, ਲੱਤਾਂ ਵੀ ਜਵਾਬ ਦੇ ਜਾਣਗੀਆਂ, ਗੁਰੂ ਘਰੇ ਤੁਰ ਕੇ ਆਇਆ ਨਹੀਂ ਜਾਣਾ। ਹੁਣ ਤਾਂ ਤੂੰ ਆਉਂਦਾ ਨਹੀਂ ਨਾ, ਫਿਰ ਤੇ ਆਉਣਾ ਚਾਹਵੇਂਗਾ ਤੇ ਫਿਰ ਵੀ ਨਹੀਂ ਆਇਆ ਜਾਣਾ। ਤੇ ਹੁਣ ਤੂੰ ਆ ਅੱਖਾਂ ਦੇ ਨਾਲ ਗੁਰਬਾਣੀ ਨਹੀਂ ਪੜ੍ਹਦਾ, ਗੁਰੂ ਦੇ ਦਰਸ਼ਨ ਨਹੀਂ ਕਰਨਾ ਚਾਹੁੰਦਾ, ਫਿਰ ਆ ਅੱਖਾਂ ਵੀ ਜਵਾਬ ਦੇ ਜਾਣਗੀਆਂ। ਚੱਬਣ ਚੱਲਣ ਰਤਨ ਸੇ ਸੁਨੀਅਰ ਬਹਿ ਗਏ, ਹੇੜੇ ਮੋਤੀ ਧਾ ਸੇ ਜਾਨੀ ਚੱਲ ਗਏ। ਆ ਜਿਹੜੇ ਤੇਰੇ ਸੋਹਣੇ ਸੋਹਣੇ ਦੰਦ ਹੈ ਨਾ ਤੇਰੇ, ਇਹ ਵੀ ਚਲੇ ਜਾਣਗੇ। ਚੱਬਣ ਚੱਲਣ ਰਤਨ ਸੇ ਸੁਨੀਅਰ ਬਹਿ ਗਏ, ਰਤਨ ਅੱਖਾਂ ਇਹ ਵੀ ਤੇਰੇ ਜਵਾਬ ਦੇਣ, ਨੇਤਰ ਨਿਗਾਹ ਘਟ ਜਾਵੇਗੀ। ਸੇ ਸੁਣੀਅਰ ਅੱਖਾਂ ਦੀ ਰੌਸ਼ਨੀ ਘਟ ਜਾਣੀ ਹੈ, ਕੰਨਾਂ ਤੋਂ ਸੁਣਨਾ ਬੰਦ ਹੋ ਜਾਣਾ ਜਦੋਂ ਬਜ਼ੁਰਗੀ ਦੀ ਅਵਸਥਾ ਆ ਗਈ, ਜਦੋਂ ਐਸੀ ਅਵਸਥਾ ਆ ਗਈ। ਸੱਠੀ ਕੇ ਬੁਢੇਪਾ ਆਵੈ, ਜਦੋਂ 60 ਦਾ ਹੋ ਜਾਂਦਾ ਹੈ, ਗੁਰਬਾਣੀ ਦਾ ਬਚਨ ਬੁਢੇਪਾ ਆਣ ਘੇਰਦਾ ਹੈ। ਸਤਰਾਂ ਕਾ ਮਤਹੀਣ, ਸਤਰਾਂ ਦਾ ਗੁਰਬਾਣੀ ਨੇ ਕਹਿਤਾ, ਕਹਿੰਦੇ ਮਤਹੀਣ, ਕਹਿੰਦੇ ਦਿਮਾਗ ਕੰਮ ਨਹੀਂ ਕਰਦਾ। ਪਰ ਇਹ ਤਾਂ ਜਿਹੜੀ ਗੁਰਬਾਣੀ ਗੱਲ ਕਰਦੀ ਹੈ ਨਾ, ਇਹ ਵੀ ਦੋ, ਜਿਵੇਂ ਗੁਰਮੁਖ ਤੇ ਮਨਮੁਖ, ਇਹ ਮਨਮੁਖਾਂ ਦੀ ਗੱਲ ਹੋ ਰਹੀ ਹੈ। ਗੁਰਬਾਣੀ ਕਹਿੰਦੀ ਗੁਰਮੁਖ ਬੁੱਢੇ ਕਦੇ ਨਹੀਂ, ਜਿਨ੍ਹਾਂ ਅੰਤਰ ਸੁਰਤ ਗਿਆਨ। ਗੁਰਮੁਖ ਨਹੀਂ ਬੁੱਢੇ ਕਦੇ ਵੀ, ਕਿਉਂ? ਉਹਨਾਂ ਦੀ ਤਾਂ ਸੁਰਤੀ ਦੇ ਵਿੱਚ ਗਿਆਨ, ਉਹਨਾਂ ਨੂੰ ਗਿਆਨ ਹੋ ਗਿਆ ਨਾ ਰੱਬ ਦੇ ਘਰ ਦਾ, ਉਹਨਾਂ ਤੋਂ ਸੱਚਾ ਗਿਆਨ ਪ੍ਰਾਪਤ ਹੋ ਗਿਆ, ਉਹ ਨਹੀਂ ਬੁੱਢੇ। ਗੁਰਮੁਖ ਬੁੱਢੇ ਕਦੇ ਨਹੀਂ, ਜਿਨ੍ਹਾਂ ਅੰਤਰ ਸੁਰਤ ਗਿਆਨ। ਇਹ ਮਨਮੁਖਾਂ ਦੀ ਗੱਲ ਕਰੀ ਹੈ ਗੁਰਬਾਣੀ ਨੇ। ਸਤਰਾਂ ਕਾ ਮਤ ਹੀਣ, ਅੱਸੀਆਂ ਕਾ ਵਿਵਹਾਰ ਨਾ ਪਾਵੈ। ਗੁਰਬਾਣੀ ਕਹਿੰਦੀ 70 ਦਾ ਮਤਹੀਣ ਹੋ ਜਾਂਦਾ ਬੰਦਾ। ਕਿਉਂ? ਸਾਡੇ ਵੀ ਘਰਾਂ ਦੇ ਵਿੱਚ ਬਜ਼ੁਰਗ ਨੇ ਨਾ, ਵੱਡੇ ਬਜ਼ੁਰਗ ਤੇ ਬੱਚੇ, ਜੇ ਕੋਈ ਬਜ਼ੁਰਗ ਸਲਾਹ ਦਿੰਦੇ ਆ ਨਾ ਤੇ ਬੱਚੇ ਮੰਨਦੇ ਨਹੀਂ। ਕਿਉਂ? ਕਹਿੰਦੇ ਬਾਪੂ ਤੂੰ ਚੁੱਪ ਕਰ ਜਾ, ਤੂੰ ਸਾਡੀ ਗੱਲ ਦੇ ਵਿੱਚ ਨਾ ਬੋਲ, ਤੈਨੂੰ ਹੁਣ ਪਤਾ ਨਹੀਂ, ਅਸੀਂ ਜ਼ਮਾਨਾ ਬਦਲ ਗਿਆ, ਐਡਵਾਂਸ ਹੋ ਗਿਆ ਜ਼ਮਾਨਾ, ਤੈਨੂੰ ਨਹੀਂ ਪਤਾ, ਤੂੰ ਪੁਰਾਣੇ ਜ਼ਮਾਨੇ ਦਾ। 70 ਕਾ ਮਤਹੀਣ, ਅੱਸੀਆਂ ਕਾ ਵਿਵਹਾਰ ਨਾ ਪਾਵੈ। ਤੇ ਜਦੋਂ ਕਹਿੰਦੇ ਬੰਦਾ ਅੱਸੀਆਂ ਦਾ ਹੋ ਜਾਂਦਾ ਹੈ, ਉਹ ਤੋਂ ਕਿਰਿਆ ਆਪਣੀ ਸੋਧੀ ਨਹੀਂ ਜਾਂਦੀ। ਵਿਵਹਾਰ ਜਿਹੜਾ ਉਹਦਾ ਕਿਰਿਆ ਕਰਮ ਹੈ ਨਾ ਜਿਹੜਾ, ਉਹ ਸੋਧਿਆ ਨਹੀਂ ਜਾਂਦਾ, ਉਹ ਵੀ ਦੂਜੇ ਫਿਰ ਕਰਵਾਉਂਦੇ ਆ। ਤਾਂ ਕਰਕੇ ਤੇ ਇੱਕ ਪਾਸੇ ਤੁਸੀਂ ਗੁਰਮੁਖ ਵੇਖ ਲਓ, 80 ਸਾਲਾਂ ਦੀ ਉਮਰ ਬਾਬਾ ਦੀਪ ਸਿੰਘ ਜੀ 18 ਸੇਰ ਦਾ ਖੰਡਾ ਫੜ ਕੇ ਜਿਹੜੇ ਵੇਖੋ ਤੁਸੀਂ ਜਿਨ੍ਹਾਂ ਨੇ ਸ਼ਹੀਦੀ ਦਾ ਜਾਮ ਪੀਤਾ, ਜਿਹੜੇ ਕਹਿੰਦੇ 18 ਸੇਰ ਦਾ ਖੰਡਾ ਫੜ ਕੇ ਕਹਿੰਦੇ ਜੰਗ ਲੜੀ ਜਿਨ੍ਹਾਂ ਨੇ, ਪਰ ਉਹ ਕਹਿੰਦੇ ਉਹ।